ਲਓ ਜੀ, ਅੱਜ ਆ ਮੁੰਡਿਆਂ ਦਾ ਦੂ- ਦੂਜਾ ਦਿਨ goa ਦੇ ਵਿੱਚ ਤੇ ਮੈਂ ਤੁਹਾਡਾ Guru Bhullar ਤੇ ਕਰਦੇ ਆ ਸਟਾਰਟ ਤੇ ਵਲੌਗ। ਤੇ ਅਸੀਂ ਚੱਲੇ ਹਾਂ ਹੁਣ ਥੱਲੇ, ਗੱਡੀ ਵਾਲਾ ਉਡੀਕਣ ਡਿਆ ਸਾਨੂੰ। ਮੁੜ ਕੇ ਅਸੀਂ ਤੁਹਾਨੂੰ ਘੁਮਾਉਂਦੇ ਫਿਰਾਉਂਦੇ ਆ ਕਿੱਥੇ ਕਿੱਥੇ ਜਾਣਾ ਵਾ, ਉਹ ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਇੱਧਰ ਦੇਖੋ ਮੁੰਡੇ ਰੈਡੀ ਸ਼ੈਡੀ ਹੋਏ ਤੇ ਬੈਗ ਬੂਗ ਸਾਡੇ ਪੈ ਗਿਆ, ਸਮਾਨ ਸਮੂਨ ਅਸੀਂ ਚੈੱਕ ਕਰ ਲਿਆ ਤੇ ਆਹ ਹੋਟਲ ਅਸੀਂ ਅੱਜ ਛੱਡ ਦੇਣ ਲੱਗੇ ਆ, ਹੋਰ ਕਿਤੇ ਜਾਵਾਂਗੇ ਅੱਜ। ਚਲੋ ਚੱਲੀਏ।
ਓਏ ਪਿੱਛੇ ਬਹੂਗਾ ਉਹ।
ਚਲੋ ਮੁੰਡਿਓ, let's go,
ਤੂੰ ਪਿੱਛੇ ਬਹੇਗਾ। ਵਿਚਕਾਰ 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 ਵੜ।
let's go. Okay okay brother. ਲਓ ਜੀ, ਆਹ ਬੀਚ ਦਾ ਨਾਮ ਹੈਗਾ ਵਾ ਮੀਰਾਮਾਰ ਬੀਚ ਤੇ ਅਸੀਂ ਆ ਗਏ ਇੱਥੇ ਘੁੰਮਣ ਫਿਰਨ ਤੇ ਸਾਹਮਣੇ ਸਾਹਮਣੇ ਸਮੁੰਦਰ ਜੇ ਤੇ ਇੱਥੇ ਹਵਾ ਚੱਲਣ ਦੀ ਵੇਖੋ ਕਿੱਡੀ ਵਧੀਆ। ਤੇ ਉਹ ਹਜੇ ਤੇ ਅੱਗੇ ਜਾਣਾ, ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਆਹ ਟੂਰਿਸਟ ਆਏ ਜਿੰਨੇ ਵੀ ਆ। ਆਹ ਟੈਣਾ ਆ ਕਾਕਾ ਵੇਖੋ ਤੁਰਿਆ ਫਿਰਦਾ, ਇਹਨੂੰ ਪਰ ਚੇਤਾ ਨਹੀਂ ਰਹਿਣਾ ਵੀ ਮੈਂ goa ਵੇਖ ਕੇ ਆਇਆ, ਪਤਾ ਨਹੀਂ ਹੁਣੇ ਕਿੱਥੋਂ ਦੇ ਹੋਣੇ, ਭਾਵੇਂ ਇੱਥੋਂ ਦੇ ਹੀ ਹੋਣ। ਜੀ ਆਹ ਆ ਗਿਆ ਸਮੁੰਦਰ ਤੇ ਇੱਕ ਪਾਸੇ ਆ ਕੱਟ ਕੱਟ ਕੇ ਦੇ ਦਿੰਦੇ ਆ, ਦੂਜੇ ਕਿਹੜੇ ਹੁੰਦੇ ਅਨਾਨਾਸ ਜੇ, ਅਨਾਨਾਸ, ਅੰਬ ਤੇ ਖੀਰਾ।
हाँ सर, बोलिए। वाह वाह, पाइनएप्पल स्वीट है ये, मीठे पाइनएप्पल है।
ਓਕੇ,
क्या चाहिए बताइए।
ਇੱਕ ਮਿੰਟ ਉਹ ਆ ਲੈਣ ਦੋ ਨਾਲ ਦੇ ਨੂੰ।
ओके।
ਲਓ ਜੀ, ਵੀਰ ਹੁਣ ਅਨਾਨਾਸ ਕੱਟਤਾ ਜੀ। ਲਓ ਜੀ, ਆ ਗਏ ਆ ਸਮੁੰਦਰ ਦੇ ਲਾਗੇ ਤੇ ਆਹ ਵੇਲੋ ਅਗਲੇ ਪਾਸੇ ਮੇਰੇ ਖਿਆਲ ਨਾਲ ਦੁਨੀਆ ਇਧਰੋਂ ਦੂਜੇ ਪਾਸੇ ਦੂਜੀ ਦੁਨੀਆ ਨਾਲ ਜਾ ਕੇ ਰਲਣ ਡਈ ਆ। ਇਧਰਲੇ ਪਾਸੇ ਇਹਨਾਂ ਨੇ ਬਣਾ ਕੇ ਰੱਖੀ ਆ ਕਮਰੇ ਕੁਮਰੇ ਜੇ, ਆਹ ਲਾਏ ਬੈਂਚ ਜੇ ਬਹਿਣ ਬੂਹਣ ਨੂੰ ਟੂਰਿਸਟਾਂ ਲਈ। ਹੋ ਸਕਦਾ ਉੱਥੋਂ ਤੱਕ ਭਰ ਜਾਂਦਾ ਹੋਵੇ, ਅੱਜ ਇੱਥੋਂ ਤੱਕ ਆ, ਪਛਾਣ ਤੱਕ ਆ। ਇੱਧਰ ਰੱਖੋ ਆ ਆਹ ਲਹਿਰਾਂ ਮੈਂ ਟੀਵੀ ਟੂਵੀ ਜੀ ਵੇਖੀਆਂ ਸੀ, ਕਦੀ ਨਹੀਂ ਸੀ ਵੇਖੀਆਂ ਅਸਲੀ ਚ। ਲਓ ਜੀ, ਆ ਜੇ goa ਦਾ ਸਮੁੰਦਰ ਤੇ ਆਹ ਲਹਿਰਾਂ ਤੁਹਾਨੂੰ ਚੈੱਕ ਕਰਾਉਣਾ। ਆਹ ਲਹਿਰਾਂ, ਇਹ ਤਿੰਨੇ ਲਹਿਰਾਂ ਜੀ। ਉਧਰ ਰੱਖੋ, ਬੜੀ ਬੜੀ ਦੂਰ ਲੈ ਜਾਂਦੇ ਲੋਕੀ ਬੇੜੀਆਂ। ਆਹ ਵੇਖ ਲੈ ਗਏ ਬੰਦੇ। ਉਹਦੇ ਉਹਦੇ ਜ਼ਿਆਦਾ ਸਮੁੰਦਰ ਦੇ ਵਿੱਚ ਚਲ ਗਏ ਗੁਰੂਆ, ਡਰਨਾ ਆਉਂਦਾ ਉਹਨਾਂ ਨੂੰ। ਜੀ ਇਹ ਇਹ ਬੀਚ ਦਾ ਨਾਮ ਹੈਗਾ ਜੀ ਮੀਰਾਮਾਰ ਬੀਚ ਤੇ ਇਹ ਪੈਂਦਾ ਵਾ ਇੱਥੇ ਦੋਨਾ ਪੋਲਾ, ਦੋਨਾ ਪੋਲਾ ਦੇ ਲਾਗੇ ਪੈਂਦਾ ਵਾ ਮੀਰਾਮਾਰ ਬੀਚ। ਇੱਥੋਂ ਹੁਣ ਅਸੀਂ ਚੱਲੇ ਆ ਅੱਗੇ।
ਅਮਰੂਦ ਵਧੀਆ ਅਮਰੂਦ ਹੁੰਦੇ, ਅੰਬ ਵੀ ਖਾ ਕੇ ਵੇਖਣੇ।
ਕਿੰਨੇ ਕੰਮ ਹਾਂ?
ਸੌ ਦਾ ਅੰਬ। ਇੱਥੇ ਜਿਹੜਾ ਅੰਬ ਆ ਨਾ, ਉਹ ਕਹਿੰਦੇ ਇਤਨਾ ਹੀ ਖਾਣਾ ਛਿਲਕੇ ਸਮੇਤ ਹੀ। ਆਹ ਛਿਲਕਾ ਨਾ ਉੱਤੇ, ਇਸ ਤਰ੍ਹਾਂ ਹੀ ਆਂਦੇ ਖਾਣਾ ਵਾ।
ਆਪਣੇ ਵੀ ਇਦਾਂ ਹੀ ਖਾਂਦੇ। ਬਹੁਤ ਸਵਾਦ ਜੀ ਭਾਜੀ।
ਅੰਬ ਵੀ ਖਾ ਲਿਆ, ਅਮਰੂਦ ਵੀ ਖਾ ਲਿਆ, ਚਲੋ ਚੱਲੀਏ ਹੁਣ। ਲਓ ਜੀ, ਅਸੀਂ ਟੈਕਸੀ ਵਾਲਾ ਵੀਰ ਕੀਤਾ ਤੇ ਉਹਨੂੰ ਅਸੀਂ ਕਿਹਾ ਮਾੜਾ ਜਿਹਾ ਫੋਟੋ ਲਾ ਲੈਂਦੇ ਸਾਨੂੰ, ਤੇ ਉਹ ਹੁਣ ਇੱਧਰ ਦੀ ਘੁਮਾ ਗਿਆ, ਉਧਰ ਲੈ ਗਿਆ ਵਾ। ਆਂਦਾ ਲਾ ਕੇ ਛੇਤੀ ਫੋਟੋ ਤੇ ਆ ਜਾਓ, ਇੱਥੇ ਗੱਡੀ ਨਹੀਂ ਖੜੀ ਕਰਨ ਦਿੰਦੇ। ਤੇ ਹੁਣ ਅਸੀਂ ਫੋਟੋ ਲਾ ਕੇ ਤੇ ਚੱਲੇ ਆ। ਲੱਥ ਗਈ ਫੋਟੋ, ਚਲੋ ਚੱਲੀਏ। ਲਓ ਜੀ, ਅਸੀਂ ਅਗਲੀ ਲੋਕੇਸ਼ਨ ਤੇ ਆ ਗਏ ਆ। ਲੋਕੇਸ਼ਨ ਦਾ ਨਾਮ ਕੀ ਹੈ ਮਤਲਬ?
ਇਹਦਾ ਨਾਂ ਇਹਦਾ ਨਾਮ ਭਾਜੀ ਹੈਗਾ ਫੋਂਟੇਨੀਅਸ।
ਇਹਦਾ ਨਾਂ
ਫੋਂਟੇਨੀਅਸ ਇੱਥੇ ਰੰਗ ਬਰੰਗੇ ਘਰ ਆ, ਇੱਥੇ ਸ਼ੂਟਿੰਗਾਂ ਹੁੰਦੀਆਂ ਫਿਲਮਾਂ ਦੀਆਂ।
ਇੱਥੇ ਸ਼ੂਟਿੰਗਾਂ ਹੁੰਦੀਆਂ ਵਾ।
goa goa ਵਰਗੀਆਂ, ਉਹ goa ਕਹਿੰਦਾ, ਗੋਲਮਾਲ ਵਰਗੀਆਂ ਫਿਲਮਾਂ ਦੀਆਂ ਸ਼ੂਟਿੰਗਾਂ ਹੋਈਆਂ ਵਾ ਇੱਥੇ।
ਅੱਛਾ, ਆਹੋ ਆਹੋ, ਇੱਧਰ ਰੱਖਿਓ ਮਿੱਤਰੋ। ਆ ਇਸ ਤਰ੍ਹਾਂ ਗਲੀ ਜੀ ਬਣੀ ਆ ਤੇ ਰੰਗ ਰੁੰਗ ਕੀਤੇ ਇਹਨਾਂ ਨੇ ਰੰਗ ਬਰੰਗੇ। ਏਦਾਂ ਘਰਾਂ ਨੂੰ ਇਹਨਾਂ ਨੇ ਨਾ ਰੰਗ ਕੀਤੇ ਆ, ਕੋਈ ਮਤਲਬ ਸਜਾਵਟ ਹੀ ਕੀਤੀ ਹੈਗੀ। ਬੜਾ ਸੋਹਣਾ ਬਣਿਆ ਬਾਜ਼ਾਰ ਜਿਹਾ। ਇੱਥੇ ਮਿੱਤਰੋ ਲੋਕ ਬੜੇ ਵਧੀਆ ਜੇ। ਅੱਗੇ ਨਾ ਇਹ ਦੋਵੇਂ ਜਣੇ ਫੋਟੋਆਂ ਖਿੱਚਣ ਡਏ ਸੀ ਤੇ ਇੱਕ ਕੁੜੀ ਜੀ ਆ ਗਈ, ਰੁਕ ਰੁਕ ਗਈ, ਕਹਿੰਦੀ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਖਿੱਚ ਲਓ ਫੋਟੋ। ਤੇ ਜੇ ਕੋਈ ਹੋਰ ਆਪਣੇ ਉਧਰ ਹੁੰਦਾ ਤੇ ਉਹਨਾਂ ਨੇ ਪਹਿਲਾਂ ਹਾਰਨ ਤੇ ਹਾਰਨ ਮਾਰੀ ਜਾਣਾ ਸੀ, ਮੁੜ ਕੇ ਲੜ ਪੈਣਾ ਸੀ। ਬਹੁਤਾ ਵਧੀਆ ਬਣਿਆ। ਇਹ ਦੇਖੋ ਕਿੱਡੇ ਸੋਹਣੇ ਸੋਹਣੇ ਫੁੱਲ ਲਾਏ ਹਰੇਕ ਘਰ ਨੇ। ਆਹ ਏਰੀਆ ਅਸੀਂ ਘੁੰਮ ਫਿਰ ਕੇ ਹੁਣ ਅਸੀਂ ਚੱਲੇ ਆ ਅਗਲੇ ਪਾਸੇ।
ਫੋਂਟੇਨੀਅਸ।
ਫੋਂਟੇਨੀਅਸ ਫੋਂਟੇਨੀਅਸ ਆਹ ਹੀ ਫੋਂਟੇਨੀਅਸ ਵਾਲੀ ਲੋਕੇਸ਼ਨ ਆ ਹੀ, ਤੇ ਅਸੀਂ ਹੁਣ ਚੱਲੇ ਆ। ਕਿੱਥੇ ਟੈਕਸੀ ਆਪਣੀ? ਲਓ ਜੀ, ਉਹ ਤੋਂ ਬਾਅਦ ਅਸੀਂ ਆ ਗਏ ਆ ਆਹ ਜਿਹੜੀ ਚਰਚ 'ਚ। ਹੁਣ ਜਾਵਾਂਗੇ ਇਹਦੇ ਅੰਦਰ ਤੇ ਆਹ ਹਿੰਮਤ ਬਾਵਾ ਮੁੰਡਾ, ਇਹਨੂੰ ਪੂਰਾ ਪਤਾ ਹੁੰਦਾ ਹਰੇਕ ਚੀਜ਼ ਬਾਰੇ।
ਇਹਦਾ ਭਾਜੀ ਨਾਮ ਆ ਬਸਿਲਕਾ ਬੋਮ ਜੀਸਸ ਚਰਚ। ਇਹ ਮੈਨੂੰ ਕਿੱਦਾਂ ਪਤਾ ਲੱਗਾ? ਉਹ ਸਾਹਮਣੇ ਲਿਖਿਆ ਬਸਿਲਕਾ, ਪੜ੍ਹ ਲਈਦਾ ਉੱਥੋਂ।
ਹਾਂ, ਓਕੇ, ਪੜ੍ਹਿਆ ਲਿਖਿਆ ਮੁੰਡਾ, ਪੜ੍ਹਿਆ ਲਿਖਿਆ। ਤੇ ਇਹਦੇ ਅੰਦਰ ਪਤਾ ਨਹੀਂ ਕਿਹਦੀ ਆਂਦੇ ਆ ਵੀ ਉਹਦੀ ਡੈੱਡ ਬੋਡੀ ਪਈ ਆ, ਬੜੇ ਚਿਰ ਦੀ ਪਈ ਆ। ਤੁਹਾਨੂੰ ਦਿਖਾਉਂਦੇ ਆ ਜੇ ਕੋਸ਼ਿਸ਼ ਕੋਸ਼ਿਸ਼ ਕਰਾਂਗੇ। ਆਹ ਕੀ ਲਿਖਿਆ? ਆਹ ਕੀ ਲਿਖਿਆ? ਨੋ ਯੂਜ਼ ਮੋਬਾਈਲ। ਪਰ ਯਾਰ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੂਗਾ ਜੇ ਆਪਾਂ ਮੋਬਾਈਲ ਯੂਜ਼ ਨਾ ਕੀਤਾ ਹੈ ਸ਼ੇਰੇ? ਇੱਧਰ ਦੇਖੋ ਰੁੱਖ ਵੇਖੋ, ਇੱਧਰ ਵੇਖੋ ਰੁੱਖ ਕਿੱਡਾ ਕਿੱਡਾ ਤਕੜਾ ਰੁੱਖ ਜੇ। ਜਾਦੂ। ਚਰਚ ਦੇ ਸਾਹਮਣੇ ਹੀ ਆਏ ਆ ਵੈਸੇ ਪਾਣੀ ਜਿਹਾ ਪੀਣ, ਤੇ ਇੱਥੇ ਵੇਖੋ ਇਹਨਾਂ ਨੇ ਵੇਚਣ ਵੂਚਣ ਨੂੰ ਲਾਇਆ ਸਮਾਨ ਸਮੂਨ ਆਪਦਾ।
ਆ ਚਾਹ ਪੱਤੀ ਜੇ, ਚਾਹ ਪੱਤੀ। ਆ ਬੀਬੀਆਂ ਦੇ ਪਰਸ ਪੁਰਸ ਨੇ। ਨਹੀਂ ਭਰਾਵਾ, ਗਰਲ ਗਰਲਫ੍ਰੈਂਡ ਨਹੀਂ ਹੈਗੀ। ਇੱਥੇ ਮੰਮੀ ਆਏ ਹੁੰਦੇ ਤੇ ਉਹਨਾਂ ਨੇ ਕਹਿਣਾ ਸੀ ਵੀ ਆਵੇ ਆ ਵੀ ਲੈ ਕੇ ਚੱਲੀਏ ਤੇ ਉਹ ਵੀ ਲੈ ਕੇ ਚੱਲੀਏ। ਪਰ ਆਹ ਕੁਛ ਤੇ ਆਪਣੇ ਵੀ ਉੱਥੋਂ ਮਿਲਦਾ। ਆਹ ਵੇਖੋ, ਇਹਨਾਂ ਨੂੰ ਸ਼ਾਇਦ ਪਤਾ ਨਹੀਂ ਹੋਣਾ ਟਰੈਕਟਰ ਦਾ। ਇੱਥੋਂ ਮਿਲਦੀਆਂ ਬੀਚ ਬੂਚ ਤੇ ਪਾਉਣ ਨੂੰ ਟੀ-ਸ਼ਰਟਾਂ, ਨਿੱਕਰਾਂ। ਬਸ ਇੰਨਾ ਹੀ ਬਾਜ਼ਾਰ ਸੀ। ਅਸੀਂ ਇੱਥੋਂ ਪੀ ਲਿਆ ਪਾਣੀ ਤੇ ਹੁਣ ਅਸੀਂ ਚੱਲੇ ਆ ਚਰਚ 'ਚ। ਵੇਖੋ ਮਿੱਤਰੋ, ਇੱਥੇ ਕਿੱਡੇ ਕਿੱਡੇ ਤਗੜੇ ਦੋ ਰੁੱਖ ਬਣੇ ਆ ਪੁਰਾਣੇ, ਮੇਰੇ ਖਿਆਲ ਵਾਹਵਾ ਪੁਰਾਣੇ, ਜਦੋਂ ਦੀ ਚਰਚ ਬਣੀ ਆ। ਚਰਚ ਤੋਂ ਵੀ ਵੱਡੇ ਹੋਏ। ਲਓ ਜੀ, ਆਹ ਚਰਚ 'ਚ ਲੱਗੇ ਐਂਟਰ ਹੋਣ ਤੇ ਇੱਥੇ ਇੱਕ ਪੁਰਾਣੀ ਡੈੱਡ ਬੋਡੀ ਪਈ ਆ। ਕਿਹਦੀ ਪਈ ਡੈੱਡ ਬੋਡੀ?
ਉਹ ਇੱਕ ਇੱਥੋਂ ਦਾ ਪ੍ਰਿੰਸ ਹੁੰਦਾ ਸੀ, ਪ੍ਰਿੰਸ ਫਰਾਂਸਿਸ ਐਗਜ਼ੇਵੀਅਰ, ਉਹਦੀ ਡੈੱਡ ਬੋਡੀ ਪਈ ਹੈ।
ਓਕੇ, ਦੇਖੋ ਪੁਰਾਣੀ ਬਣੀ ਹੈ। ਕਹਿੰਦੇ ਅੰਦਰ ਫੋਟੋਗ੍ਰਾਫੀ ਅਲਾਉਡ ਨਹੀਂ, ਇਧਰੋਂ ਬਣਾ ਲੈਣੇ ਆ।
ਬਹੁਤ ਸੋਹਣਾ ਲੱਗਾ ਜੀ।
ਆ ਸੋਨਾ ਵਾ?
ਹਾਂ ਵੇਖ ਤੇ ਮਾਮਾ, ਅੰਦਰ ਜਾ ਕੇ ਵੀਡੀਓ ਨਹੀਂ ਬਣੀ, ਪਰ ਅੰਦਰ ਹੋਰ ਘੈਂਟ ਲੱਗਦਾ
ਆ ਸਾਰਾ ਸੋਨੇ ਦਾ ਵਾ?
ਲੱਗਣ ਤੇ ਸੋਨੇ ਦਾ ਡਿਆ ਵਾ।
ਉਹ ਉਸ ਤਰ੍ਹਾਂ ਹੀ ਪੇਂਟ ਕੀਤਾ ਮਾਮਾ, ਸੋਨਾ ਨਹੀਂ ਆ। ਆਹ ਬੈਠੇ ਜੇ ਉਹ ਮੇਰੇ ਖਿਆਲ ਨਾਲ ਨਾ ਜਿਹੜਾ ਦੱਸਦੇ ਹੁੰਦੇ ਆ। ਇੱਧਰ ਰੱਖੋ ਅੰਦਰ ਯਾਰ ਵੀਡੀਓ ਨਹੀਂ ਅਲਾਉਡ। ਉਹ ਆਖਣ ਦਾ ਵੀ ਦੋ ਸੌ ਰੁਪਿਆ ਲੈ ਲਓ ਤੇ ਤੁਹਾਨੂੰ ਸਾਰਾ ਕੁਝ ਗਾਈਡ ਕਰ ਦਿੰਦੇ ਆ। ਤੇ ਪਰ ਮੈਂ ਕਿਹਾ ਸਾਡੇ ਗਾਈਡ ਨੇ ਸਾਨੂੰ ਸਾਰਾ ਕੁਝ ਦੱਸਤਾ ਵਾ, ਆਂਦੇ ਸਾਨੂੰ ਨਹੀਂ ਲੋੜ ਗਾਈਡ ਦੀ। ਇਹਨਾਂ ਦਾ ਨਾਮ ਹੀ ਸੇਂਟ ਮੈਰੀ।
ਵੇਖ ਲਾ ਕਿੰਨਾ ਕਿੱਡੀ ਪੁਰਾਣੀ ਇਮਾਰਤ ਆ ਇਹ, ਸਾਰੀ ਇਮਾਰਤ ਪੁਰਤਗਾਲੀਆਂ ਨੇ ਬਣਾਈ ਹੈ। ਇਹ ਸਾਰਾ goa ਪਹਿਲਾਂ ਪੁਰਤਗਾਲ ਵਾਲਿਆਂ ਦੇ ਰਾਜ 'ਚ ਹੁੰਦਾ ਸੀ, ਫੇਰ ਹੀ ਇੰਡੀਆ ਕੋ ਰਾਜ ਆਇਆ ਤਾਂ ਬਾਅਦ ਚੋਂ, ਤਾਈਓ ਇਹਨਾਂ ਇੱਥੋਂ ਦੀਆਂ ਇਮਾਰਤਾਂ ਦੇ ਨਾਲੋਂ।
ਅੱਛਾ। ਹੂੰ ਅੱਛਾ, ਨਹੀਂ ਇਹ ਪੁਰਤਗਾਲ ਵਾਲਿਆਂ ਨੇ ਬਣਾਇਆ ਵਾ।
ਇਹ ਪੁਰਤ ਇੱਥੇ ਦੋ ਉੱਨੀ ਸੌ ਸੱਠ ਤੱਕ ਪੁਰਤਗਾਲ ਦਾ ਰਾਜ ਰਿਹਾ ਵਾ। ਸਭ ਤੋਂ ਲੇਟ ਇਹ ਆਜ਼ਾਦ ਹੋਇਆ ਵਾ।
ਅੱਛਾ।
ਸਭ ਤੋਂ ਲੇਟ ਤਾਂ ਨਹੀਂ ਕਹਿ ਸਕਦੇ, ਪਰ ਮਤਲਬ ਬੜੀ ਆਪਣੀ ਦੇਸ਼ ਦੀ ਬੜੀ ਆਜ਼ਾਦੀ ਤੋਂ ਬੜੇ ਚਿਰ, ਕਿਉਂਕਿ ਜਿਹੜਾ ਆਪਣਾ ਦੇਸ਼ ਆਜ਼ਾਦ ਹੋਇਆ ਅੰਗਰੇਜ਼ਾਂ ਤੋਂ, ਪਰ ਜਿਹੜਾ goa ਸੀ ਇੱਥੇ ਪੁਰਤਗਾਲ ਦਾ ਰਾਜ ਸੀ।
ਹੂੰ ਹੂੰ ਚਲੋ ਚੱਲੀਏ ਹੁਣ ਉਹ ਜਿਹੜੀ ਚਰਚ ਚ, ਪਰਲੇ ਪਾਸੇ ਵਾਲੀ ਚਰਚ ਉਹ ਉਹ ਕੀ ਉਹਦੇ ਬਾਰੇ ਪਤਾ?
ਉਹਦਾ ਨਾਮ ਆ ਕਥੀਡਰਲ ਚਰਚ.
ਕਿਹੜੀ?
Cathedral church, cathedral.
ਗੁਰੂਆ ਸਾਨੂੰ ਤੇ ਗਾਈਡ ਦੀ ਲੋੜ ਨਹੀਂ ਆ, ਸਾਡਾ ਸਾਡਾ ਗਾਈਡ ਵੇਖ ਲਓ, ਇਹਨੂੰ ਸਾਰਾ ਪਤਾ ਹੁੰਦਾ, ਬੜੀ ਨੌਲੇਜ ਹੁੰਦੀ ਹੈ ਇਹਨੂੰ। ਸਾਰਾ ਟ੍ਰਿਪ ਇਹਨੇ ਪਲਾਨ ਕੀਤਾ ਜੀ, ਸਾਰਾ ਕੁਝ ਪਤਾ ਇਹਨੂੰ। ਦੋ ਕਰਦੇ ਹੁਣ ਦੋ। ਆ ਵੀਰ ਸ਼ੇਰਾ ਮੇਰੇ ਵਰਗਾ ਵੀਰ ਹੈ।
ਅਸੀਂ ਘੁੰਮਣ ਵਾਲੇ, ਸਾਡੇ ਗਾਈਡ ਆ। ਮਗਰ ਇਮਾਰਤ ਵਿਖਾ ਹੁਣ ਹੁਣ ਮਗਰ ਇਮਾਰਤ
ਇਹ ਹੁਣ ਹੁਣ ਲਓ ਜੀ ਲਓ, ਆਹ ਚਰਚ।
ਕਿੱਡੀ ਪੁਰਾਣੀ ਇਮਾਰਤ ਆ ਇਹ।
ਸਹੀ ਗੱਲ ਹੈ, ਪੁਰਤਗਾਲਾਂ ਵਾਲਿਆਂ ਦੇ ਵੇਲਿਆਂ ਦੀ ਆ। ਪੁਰਤਗਾਲ ਦਾ ਜਦੋਂ ਰਾਜ ਸੀ ਇੱਥੇ। ਆ ਵੀ ਕਹਿੰਦੇ ਪੁਰਤਗਾਲ ਵੇਲੇ ਦੀ ਬਣੀ ਆ ਜਿਹੜੀ ਚਰਚ ਬਣੀ ਆ ਨਾ, ਇਹਦਾ ਨਾਂ ਕੀ ਦੱਸਿਆ ਸੀ?
ਇਹਦਾ ਨਾ Cathedral of Saint Catherine of Alexandria church.
ਉਹ ਚਰਚ। ਮਾੜਾ ਨਹੀਂ ਕਹਿਣਾ ਕਿਉਂਕਿ ਆਪਾਂ ਨੂੰ ਨੌਲੇਜ ਨਹੀਂ ਆ, ਨਾ ਹੀ ਆਪਾਂ ਕਿਸੇ ਧਰਮ ਨੂੰ ਮਾੜਾ ਕਹਿਣਾ।
ਨਾ ਆਪਾਂ ਮਾੜਾ ਕਹਿਣਾ, ਅਸੀਂ ਤਾਂ ਬਸ ਵਿਊ ਇੰਜੋਏ ਕਰਨਾ, ਅਸੀਂ ਇਮਾਰਤਾਂ ਦੀ ਬਣਾਵਟ ਇੰਜੋਏ ਕਰਨ ਦੇ ਆ ਕਿ ਕਿੱਡੀਆਂ ਪੁਰਾਣੀਆਂ ਇਮਾਰਤਾਂ।
ਹਾਂ ਬਸ ਵੀ ਪੁਰਤਗਾਲ ਵੇਲੇ ਦੀ ਹੀ ਵੇਖਣੀ ਆਏ ਆ ਵੀ ਉਹ ਕੀ ਹੋ ਸਕਦਾ ਵਾ। ਇੱਧਰ ਵੇਖੋ, ਉਹਨਾਂ ਨੇ ਸਟੈਚੂ ਬਣਾਇਆ। ਲਓ ਜੀ, ਅਸੀਂ ਹੁਣੇ ਅੰਦਰੋਂ ਹੋ ਕੇ ਆਏ, ਇਹਨਾਂ ਦਾ ਵੇਖ ਕੇ ਆਏ ਇਤਿਹਾਸ, ਤੇ ਇਹਨੇ ਵੀਰ ਨੇ ਪੜਿਆ ਜੇ, ਦੱਸੀ ਨਹੀਂ ਮਤਲਬ ਮਾੜਾ।
ਵੀਰ ਜੀ, ਇਹ ਬਣੀ ਜੇ ਪੰਦਰਾਂ ਸੌ ਤੋਂ ਸੋਲਾਂ ਸੌ ਸੰਨ ਦੇ ਵਿੱਚ ਵਿੱਚ ਬਣੀ ਹੈ ਇਮਾਰਤ, ਤੇ ਇੱਥੇ ਮੀਟਿੰਗਾਂ ਮੂਟਿੰਗਾਂ ਕਰਦੇ ਹੁੰਦੇ ਸੀ ਜਿਹੜੇ ਇਹਨਾਂ ਦੇ ਆ ਜੀਸਸ ਨੂੰ ਮੰਨਦੇ ਜਿਹੜੇ ਆਪਣੇ, ਉਹ ਮੀਟਿੰਗਾਂ ਕਰਦੇ ਸੀ ਪੁਰਤਗਾਲੀ ਇੱਥੇ।
ਆਹ
ਤੇ ਜਦੋਂ ਆਪਣਾ ਹਾਂ ਉਹ ਵੀ ਇਹਨਾਂ ਨੇ ਵਿਖਾਇਆ ਵਾ।
ਉਹ ਕਮਰਾ ਵੀ ਬਣਿਆ ਤੇ ਇੱਥੇ ਬਹਿ ਕੇ ਮੀਟਿੰਗ ਕੀਤੀ ਸੀ ਇਹਨਾਂ ਨੇ। ਆਹ ਚਰਚ ਬੜੀ ਪੁਰਾਣੀ ਬਣੀ।
ਇਮਾਰਤ ਬਹੁਤ ਸੋਹਣੀ, ਅੰਦਰੋਂ ਬੜਾ ਕੁਝ ਇਹਨਾਂ ਨੇ ਰੱਖਿਆ, ਪਰ ਵੀਡੀਓ ਨਹੀਂ ਬਣਾਉਣ ਦਿੱਤੀ ਇਹਨਾਂ ਨੇ ਅੰਦਰੋਂ।
ਹਾਂ।
ਇੱਕ ਇਹਦੇ ਵਿੱਚ ਮੈਂ ਇੱਕ ਜ- ਚੀਜ਼ ਪੜ੍ਹੀ, ਉਹਦੇ ਵਿੱਚ ਲਿਖਿਆ ਸੀ ਵੀ ਜਦੋਂ ਦੇਸ਼ ਤੋਂ goa ਆਜ਼ਾਦ ਹੋਇਆ ਸੀ ਤੇ ਉਦੋਂ ਇੱਥੇ ਉਹ ਪੋਪ ਜਿਹੜਾ ਲਾਸਟ ਪੋਪ ਰਿਹਾ ਇੱਥੇ, ਪੋਪ ਉਹ ਹੁੰਦਾ ਵਾ ਜਿਹੜਾ ਸਭ ਤੋਂ ਉੱਪਰ ਹੁੰਦਾ ਵਾ ਧਰ ਇਹਨਾਂ ਦੇ ਧਰਮ 'ਚ, ਉਹਦਾ ਨਾਮ ਆ ਪੋਪ ਜੌਨ ਪੋਲ ਟੂ।
ਹਾਂ ਅੱਛਾ।
ਜਦੋਂ ਇੱਥੇ ਵਾਪਸ ਆਏ ਤੇ ਲੋਕੀ ਆਪਣਾ ਘਰ ਘੁਰ ਤਾਲੇ ਤੁਲੇ ਲਾ ਕੇ, ਸਾਰੀਆਂ ਲਾਈਟਾਂ ਬੰਦ ਕਰਕੇ ਤੇ ਅਗਰਬੱਤੀ ਉਹ ਦੂਜੀਆਂ ਮੋਮਬੱਤੀਆਂ ਲੈ ਕੇ ਬਾਹਰ ਉਹਦਾ ਸਵਾਗਤ ਕਰਨ ਨੂੰ ਨਿਕਲੇ ਸੀ ਵੀ ਤੂੰ ਵਾਪਸ ਆ ਜਾ, ਅਸੀਂ ਤੈਨੂੰ ਬਹੁਤ ਮਿਸ ਕਰਦੇ ਹਾਂ।
ਇੱਧਰਲੇ ਪਾਸੇ ਆਏ ਆ ਤੇ ਇੱਧਰ ਵਾਹਵਾ ਭੀੜ ਆ, ਮੇਰੇ ਖਿਆਲ ਇੱਧਰ ਕੰਮ ਵਧੀਆ ਹੋਣਾ ਕੁਛ ਨਾ ਕੁਛ।
ਰੁੱਖ ਜਿਵੇਂ ਕਿੰਨੇ ਸੋਹਣੇ
ਰੁੱਖ ਤੇ ਬੜੇ ਵਧੀਆ। ਓ ਵਾਓ, ਵਿਆਹ ਹੋ ਰਹਾ ਹੈ।
ਬੋਲੀ।
ਲਓ ਜੀ, ਅਸੀਂ ਗਏ ਹਾਂ ਉੱਧਰ ਘੁੰਮਦੇ ਫਿਰਦੇ ਤੇ ਇੱਧਰ ਆ ਗਏ ਤੇ ਇੱਧਰ ਵੀ ਪੁਰਾਣੀ ਇਮਾਰਤ ਬਣੀ ਆ ਤੇ ਇੱਧਰਲੇ ਪਾਸੇ ਵੇਖੋ ਵਿਆਹ ਚੱਲ ਰਿਹਾ ਆ, ਮੁੰਡਾ ਕੁੜੀ ਏ। ਇਹਨਾਂ ਦੇ ਮੇਰੇ ਖਿਆਲ ਇੱਥੇ ਖਲੋ ਕੇ ਵਿਆਹ ਕਰ ਲੈਂਦੇ। ਇਹਨਾਂ ਦੇ ਖਾਣ ਪੀਣ ਤੇ ਇਹਨਾਂ ਨੇ ਲਾਇਆ ਨਹੀਂ ਕਿਤੇ, ਸਟਾਲ ਸਟੂਲ ਤੇ ਲਾਇਆ ਨਹੀਂ ਆ। ਹਿੰਮਤ, ਮੈਂ ਕਿਹਾ ਪਕੌੜੇ ਪਕੌੜੇ ਕਿੱਥੇ ਲੱਗੇ ਆ?
ਮਾਮਾ, ਇਹਨਾਂ ਦਾ ਕੰਮ ਜ਼ਿਆਦਾ ਤਗੜਾ ਹੁੰਦਾ ਵਾ, ਬਸ ਇੱਥੇ ਨਹੀਂ ਹੈਗਾ, ਇਹਨਾਂ ਦਾ ਘਰੇ ਹੀ ਹੁੰਦਾ ਵਾ।
ਅੱਛਾ, ਇਹ ਕਹਿੰਦਾ ਇਹਨਾਂ ਦਾ ਕੰਮ ਜ਼ਿਆਦਾ ਤਕੜਾ ਹੁੰਦਾ ਸਗੋਂ, ਇਹਨਾਂ ਦੇ ਨਹੀਂ ਹੈਗਾ। ਬਸ ਨਾਰੀਅਲ ਪਾਣੀ ਪਿਆਉਂਦਾ ਹੀ ਫ੍ਰੀ ਚ ਆਵੇ।
ਇੱਕ ਹਿਸਾਬ ਦਾ ਇਹ ਗੁਰਦੁਆਰੇ ਆਏ ਆ, ਠੀਕ ਆ, ਫੰਕਸ਼ਨ ਤੇ ਕਿਤੇ ਹੋਰ ਆ।
ਹਾਂ ਆਹੋ, ਇਹ ਤੇ ਗੱਲ ਹੈਗੀ। ਫੰਕਸ਼ਨ ਤੇ ਕਿਤੇ ਹੋ ਰਹੇ, ਫੇਰੇ ਲੈਂਦਾ ਜਿਸ ਤਰ੍ਹਾਂ ਫੇਰੇ ਲੈ ਲਈਦੇ ਆਪਾਂ। ਤੇ ਸਿੱਖ ਤੇ ਇਹ ਈਸਾਈ ਜਿਹੜੇ ਆ, ਇਸ ਤਰ੍ਹਾਂ ਵੇਖੋ ਗਿਫਟ ਲੈ ਕੇ ਆਏ ਵੀਰ ਹੋਣੀ। ਕ੍ਰਿਸਚਨਸ ਕ੍ਰਿਸਚਨਸ ਵਾਕਿਆ ਕੰਮ ਵਾਹਵਾ ਤਗੜਾ ਲੱਗਦਾ। ਇਧਰ ਦੇਖੋ ਗੱਡੀਆਂ, ਵਿਆਹ ਵੇਖੋ, ਵਿਆਹ ਚੱਲ ਰਿਹਾ ਵਾ, ਇੰਜੋਏ ਕਰ ਰਹੇ ਆ। ਵਾਹਵਾ ਤਗੜਾ ਹੀ ਤਗੜਾ ਹੀ ਆ ਲੱਗਦਾ ਕੰਮ।
ਮੈਂ ਮੈਂ ਮੜੀ ਜੀ ਫੋਟੋ ਖਿੱਚ।
ਕਿੰਨੀ ਦੁਨੀਆਦਾਰੀ ਯਾਰ, ਕਿੰਨੀ ਦੁਨੀਆਦਾਰੀ ਰੱਬ ਨੇ ਵਸਾਈ ਆ ਹਨਾ। ਇਹਨਾਂ ਨੇ ਕਿਹਾ ਵੀ ਪੁੱਠੇ ਸਿੱਧੇ ਕੱਪੜੇ ਨਹੀਂ ਪਾ ਕੇ ਆਉਣੇ, ਬਿਲਕੁਲ ਸਹੀ ਕੱਪੜੇ ਪਾ ਕੇ ਆਉਣੇ ਆ, ਤੇ ਫਿਰ ਵੀ ਇਹਨਾਂ ਨੇ ਪੁੱਠੇ ਸਿੱਧੇ ਪਾਏ। ਇਧਰ ਦੇਖੋ, ਤਾਈਓ ਬਾਹਰ ਖਲੋਤੇ ਆ।
ਜੁੱਤੀਆਂ ਜੁੱਤੀਆਂ ਬਾਹਰ ਲਾ ਕੇ ਜਾਂਦੇ।
ਲਓ ਜੀ, ਹੁਣ ਅਸੀਂ ਆ ਗਏ ਆ ਚਰਚ ਤੋਂ ਬਾਹਰ ਤੇ ਵਿਆਹ ਇਹਨਾਂ ਦਾ ਹਜੇ ਵੀ ਚੱਲਣ ਦਿਆ ਜੇ, ਪੋਚ ਪੂਚ ਬਣਨ ਦਿਆ ਆ। ਤੇ ਇਹ ਵੀ ਚਰਚ ਉਦੋਂ ਦੀ ਬਣੀ ਪੁਰਾਣੇ ਸਮੇਂ ਦੀ, ਤੇ ਮਤਲਬ ਅੰਦਰੋਂ ਵੇਖਣੀ ਵਾਲੀ ਆ ਕਿ ਜਿਹੋ ਜਿਹੀ ਬਣਾਈ ਆ ਨਾ, ਅੱਜ ਦੇ ਸਮੇਂ 'ਚ ਇਹੋ ਜਿਹੀ ਚੀਜ਼ ਬਣ ਹੀ ਨਹੀਂ ਸਕਦੀ ਜਿਹੜੀ ਪੁਰਾਣੇ ਸਮੇਂ 'ਚ ਬਣਾਤੀ ਉਹਨਾਂ ਨੇ।
ਯਾਰ ਅਸੀਂ ਕੀ ਕਰੀਏ, ਅਸੀਂ ਫੋਟੋ ਥੋੜੀ।
ਲਓ ਜੀ, ਚੱਲੇ ਹੁਣ ਅਸੀਂ ਵਾਪਸ ਸ਼ਾਇਦ ਕਮਰੇ 'ਚ। ਘੁੰਮ ਫਿਰ ਕੇ ਅਸੀਂ ਆ ਗਏ ਹਾਂ ਉੱਥੋਂ ਚਰਚ ਤੋਂ ਤੇ ਬੀਚ ਤੋਂ। ਅਸੀਂ ਹੁਣ ਲੱਗੇ ਹਾਂ ਕਮਰਾ ਲੈਣ, ਤੇ ਕਮਰਾ ਲੈ ਕੇ ਤੇ ਫਿਰ ਤੁਹਾਨੂੰ ਦੱਸਦੇ ਹਾਂ। ਉਹ ਲੱਗ ਗਿਆ ਪਤਾ ਕਮਰੇ ਦਾ, ਦੱਸਤਾ ਵੀਰ ਨੇ।
ਲਓ ਜੀ, ਆ ਸਾਨੂੰ ਮਿਲ ਗਿਆ ਕਮਰਾ। ਇੱਕ ਬੈੱਡ ਇੱਧਰ ਲੱਗਾ ਜੀ ਤੇ ਇੱਕ ਇੱਧਰ ਲੱਗਾ ਜੀ। ਤੇ ਮੈਂ ਹੁਣ ਲੱਗਾ ਸੌਣ। ਹੈਂ, ਲਓ ਜੀ, ਉਸ ਤੋਂ ਬਾਅਦ ਅਸੀਂ ਆ ਗਏ ਹਾਂ ਘੁੰਮਣ ਫਿਰਨ। ਆਹਦਾ ਨਾਂ ਕੀ ਬਾਗ ਦਾ?
ਬਾਗਾ ਬੀਚ। ਬਾਗ ਦਾ ਨਹੀਂ, goa.
ਇਹਦਾ ਨਾਂ ਜੀ goa ਦੇ ਵਿੱਚ ਬਾਗਾ ਬੀਚ। ਤੇ ਅਸੀਂ ਹੁਣ ਚੱਲੇ ਬਾਗਾ ਬੀਚ। ਇੱਧਰ ਨੂੰ ਦੱਸਦੇ ਆ ਵੀ ਇੱਧਰ ਨੂੰ ਆ ਬਾਗਾ ਬੀਚ।
ਇੱਧਰ ਨੂੰ ਆਂਦੇ ਸਿੱਧਾ ਜਾਈ ਜਾਓ।
ਤੁਹਾਨੂੰ ਬਾਜ਼ਾਰ ਦਿਖਾਉਂਦੇ ਨਾਲੇ। ਆ ਵੇਖੋ ਖਾਣ ਪੀਣ ਦੀਆਂ ਚੀਜ਼ਾਂ ਤੇ ਸਮੈਲ ਬੜੀ ਵਧੀਆ ਆਉਂਦੀ ਇੱਥੇ।
ਜੂਸ ਪੀਏ ਯਾਰ।
ਕੀ ਕਰਾਇਆ ਵੀਰ ਜੀ ਆਪਾਂ?
ਚਾਰ ਆਈਸ ਲਾਤੇ ਭਾਜੀ।
ਆਈਸ ਲਾਤੇ, ਇਹ ਕੀ ਹੁੰਦੀ? Cold coffee?
Ice ਮਤਲਬ ਆਈਸ ਪੈ ਗਈ, ਲਾਤੇ ਮਤਲਬ ਕੌਫੀ ਬਸ। ਲਾਤੇ ਮਤਲਬ ਝੱਗ ਝੱਗ ਘੱਟ ਤੇ ਦੁੱਧ ਵੱਧ ਤੇ ਕੌਫੀ ਮਾਤਾ ਮਾਤਾ ਵੱਧ।
ਆ ਓਕੇ, ਆਹ ਜਿਹੜੇ ਕਰਾਏ ਅਸੀਂ ਚਾਰ। ਆਹ ਵੇਲੋ, ਕਿਸੇ ਦਾਦੀ ਤੇ ਨਾਨੀ ਹੋਣੀ ਆ। ਲਓ ਜੀ, ਅਸੀਂ ਲੱਗੇ ਆ ਕੱਪੜੇ ਲੈਣ। ਵਧੀਆ ਆਏ ਕੱਪੜੇ ਹਨਾ। ਇੱਧਰ ਦੇਖੋ, ਆ ਬਰਫੀ ਭਰਨੀ ਕਿਹੜੀ ਜੀ, ਗੁਲਾਬੀ ਰੰਗ ਦੀ। ਉਹ goa ਦੇ ਵਿੱਚ ਪੰਜਾਬੀ ਢਾਬਾ ਵੀ ਹੈਗਾ ਜੀ, ਇੱਕ ਨਹੀਂ ਆ, ਚਾਰ ਪੰਜ ਆ। ਇੱਧਰ ਦੇਖੋ। ਲਓ ਜੀ, ਬੀਚ ਤੋਂ ਬਾਅਦ ਸਾਨੂੰ ਕੋਈ ਬੱਸ ਬੁੱਸ ਨਹੀਂ ਮਿਲੀ ਤੇ ਛੇ ਸੱਤ ਕਿਲੋਮੀਟਰ ਹੈਗਾ ਵਾ ਤੇ ਮੁੰਡੇ ਕਹਿੰਦੇ ਆ ਕਿ ਜੇ ਨਹੀਂ ਕੁਝ ਮਿਲਦਾ ਤੇ ਤੁਰ ਕੇ ਚੱਲ ਜਾਂਦੇ ਆ। ਮਿਲਦਾ ਤਾਂ ਹੈਗਾ, ਮਤਲਬ ਬੁਕਿੰਗ ਜੀ ਤੇ ਮਿਲਦਾ ਵਾ। ਆਹ ਵੇਖੋ, ਟੈਕਸੀਆਂ ਹੈਗੀਆਂ ਤਾਂ ਹੈ, ਖਾਲੀ ਜਾਈ ਜਾਂਦੀਆਂ, ਪਰ ਸਾਨੂੰ ਨਹੀਂ ਬਿਠਾਉਂਦੀਆਂ। ਅਸੀਂ ਰਾਹ 'ਚ ਤੁਰੇ ਜਾਂਦੇ ਹਾਂ ਤੇ ਮੇਰੇ ਖਿਆਲ ਨਾਲ ਆਹ ਪਤਾ ਨਹੀਂ ਅੰਬ ਲੱਗੇ ਸ਼ਾਇਦ। ਰੁੱਖ ਨੂੰ ਅੰਬ ਲੱਗੇ ਜੀ, ਮਤਲਬ ਕਿ ਦਰਖਤ ਹੀ ਅੰਬ ਦਾ ਵਾ, ਅੰਬ ਹੀ ਲੱਗਣੇ ਆ। ਲਓ ਜੀ, ਘੁੰਮ ਫਿਰ ਕੇ ਅਸੀਂ ਆ ਗਏ ਆ ਤੇ ਕਮਰੇ 'ਚ, ਤੇ ਹੁਣ ਅਸੀਂ ਲੱਗੇ ਆ ਸੌਣ। ਥੱਕ ਗਏ ਆ ਸਵੇਰ ਦੇ, ਰਾਤ ਦੇ ਬਾਰਾਂ ਵੱਜ ਗਏ ਆ, ਪਤਾ ਨਹੀਂ ਲੱਗਾ ਟਾਈਮ ਦਾ, ਟਾਈਮ ਇਤਨੇ ਮਿੰਟੋ ਮਿੰਟ ਭੱਜਿਆ ਗਿਆ। ਤੇ ਇਹੀ ਆਪਣਾ ਇਹਦਾ ਵਲੌਗ, ਚੰਗਾ ਲੱਗਾ ਤੇ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ।